ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਭਗਵੰਤ ਮਾਨ, ਭਗਵੰਤ ਮਾਨ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ।
ਅੱਜ ਅਸੀਂ 8 ਮਾਰਚ ਕੌਮਾਂਤਰੀ ਇਸਤਰੀ ਦਿਵਸ ਤੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਇਸਤਰੀ ਵਿੰਗ ਵੱਲੋਂ, ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਵੱਲੋਂ, ਕਿਉਂਕਿ ਜਿਹੜੀ ਪੰਜਾਬ ਦੀ ਸਰਕਾਰ ਇਸ ਵੇਲੇ ਰਾਜ ਕਰ ਰਹੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਇਹਨਾਂ ਨੇ ਵੋਟਾਂ ਤੋਂ ਪਹਿਲਾਂ ਸਾਡੀਆਂ ਬੀਬੀਆਂ ਨੂੰ ਲਾਰਾ ਲਾਇਆ, ਕਹਿੰਦੇ ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਜਿਹੜਾ ਹਰ ਮਹੀਨੇ ਦਿਆ ਕਰਾਂਗੇ। ਅੱਜ 2 ਸਾਲ ਬੀਤ ਕੇ ਜਿਹੜਾ 24,000 ਰੁਪਇਆ ਬਣਦਾ, ਪਰ ਇਹਨਾਂ ਨੇ ਇੱਕ ਫੁੱਟੀ ਕੌਡੀ ਨਹੀਂ ਦਿੱਤੀ ਔਰਤਾਂ ਨੂੰ। ਦੂਜਾ ਜਿਹੜਾ ਇਹਨਾਂ ਨੇ ਕੀਤਾ ਹੈ ਕਿ ਰਾਸ਼ਨ ਦੇ ਨਾਮ ਤੇ ਇਹਨਾਂ ਨੇ ਕੀ ਕੀਤਾ ਕਿ 11 ਲੱਖ ਰਾਸ਼ਨ ਕਾਰਡ ਇਹਨਾਂ ਨੇ ਲੋਕਾਂ ਦਾ ਕੱਟਿਆ ਤੇ ਉਹਨਾਂ ਨੂੰ ਤਾਂ ਬਹਾਲ ਕੀ ਕਰਨਾ ਸੀਗਾ, ਜਿਹੜਾ ਰਾਸ਼ਨ ਕਾਰਡ ਬਾਕੀ ਬਚਿਆ ਉਹ ਇੱਕ ਕਾਗਜ਼ ਦਾ ਟੁਕੜਾ ਬਣ ਕੇ ਰਹਿ ਗਿਆ ਲੋਕਾਂ ਕੋਲ। ਕਣਕ ਉਹਨਾਂ ਨੂੰ ਪਹਿਲਾਂ ਦਾਲ ਪਹਿਲਾਂ ਹੀ ਨਹੀਂ ਮਿਲਦੀ ਸੀ, ਕਣਕ ਹੈ ਜਿਹੜੀ ਅੱਜ ਪਹਿਲਾਂ 30 ਸੀ, ਉਸ ਤੋਂ ਉਹਨਾਂ ਨੇ 15 ਕਰਤੀ, 15 ਤੋਂ ਅੱਜ ਇਹ 5 ਕਿਲੋ ਲਿਫਾਫੇ 'ਚ ਪਾ ਕੇ ਜਿਹੜਾ ਕਿਤੇ ਕਣਕ ਫੜਾਈ ਜਾਂਦੇ ਆ, ਕਿਤੇ ਆਟਾ, ਉਹ ਵੀ ਹਾਲੇ ਤੱਕ 10% ਲੋਕਾਂ ਕੋਲੇ ਪਹੁੰਚਿਆ, 90% ਕੋਲੇ ਉਹ ਵੀ ਨਹੀਂ ਪਹੁੰਚਿਆ, ਜਿਹੜੀ ਕਿ ਉਹ ਵੀ ਇੱਕ ਮਜ਼ਾਕ ਹੈ। ਦੂਜਾ ਇਹ ਕਹਿੰਦੇ ਬਿਜਲੀ ਦਾ ਬਿੱਲ ਜ਼ੀਰੋ ਆਊਗਾ, 600 ਯੂਨਿਟ ਮਾਫ ਹੈ। ਇੱਥੇ ਹਜ਼ਾਰਾਂ ਬੀਬੀਆਂ ਅੱਜ ਪਹੁੰਚੀਆਂ ਜਿਨ੍ਹਾਂ ਦੇ ਬਿੱਲ ਤੁਸੀਂ ਇਹ ਸੋਚੋ ਵੀ ਕਿਸੇ ਦਾ 20,000 ਹੈ, ਕਿਸੇ ਦਾ 50,000 ਹੈ, ਲੱਖਾਂ ਰੁਪਏ ਬਿੱਲ ਵਾਲੇ ਵੀ ਆ ਔਰਤਾਂ ਇੱਥੇ ਬੈਠੀਆਂ, ਇੰਨੇ ਇੰਨੇ ਬਿੱਲ ਲੋਕਾਂ ਨੂੰ ਆ ਗਏ, ਉਹ ਕਿਵੇਂ ਆਏ ਹੈਗੇ ਆ? ਅੱਗੇ ਜਿਹੜਾ ਬੀਬੀਆਂ ਨੂੰ ਸ਼ਗਨ ਸਕੀਮ ਦੇ ਸਾਡੀਆਂ ਬੱਚੀਆਂ ਨੂੰ ਪੈਸੇ ਮਿਲਦੇ ਸੀਗੇ, 6-6 ਸਾਲ ਹੋ ਗਏ ਉਹਨਾਂ ਦੇ ਵਿਆਹ ਹੋਇਆਂ ਨੂੰ, ਕੋਈ ਸ਼ਗਨ ਸਕੀਮ ਦਾ ਪੈਸਾ ਨਹੀਂ ਆਇਆ। ਜਿਹੜੀ ਪੰਜਾਬ ਦੇ ਵਿੱਚ ਔਰਤਾਂ ਦੀ ਸਿਕਿਉਰਿਟੀ ਹੈ ਜਾਂ ਆਮ ਲੋਕਾਂ ਦੀ ਸਿਕਿਉਰਿਟੀ ਹੈ, ਕੋਈ ਉਹ ਸਿਕਿਉਰਿਟੀ ਨਾਂ ਦੀ ਚੀਜ਼ ਨਹੀਂ। ਲਾਅ ਐਂਡ ਆਰਡਰ ਸਰਕਾਰ ਦਾ ਫੇਲ ਹੈ। ਔਰਤਾਂ ਨੂੰ ਜਿਹੜਾ ਸ਼ਰੇਆਮ ਕੰਨਾਂ ਦੀਆਂ ਵਾਲੀਆਂ ਪੱਟ ਲੈਂਦੇ ਆ, ਗਲ ਦੇ ਵਿੱਚੋਂ ਚੇਨਾਂ ਖਿੱਚ ਲੈਂਦੇ ਆ। ਸੋ ਇਸ ਤਰ੍ਹਾਂ ਦੇ ਹਾਲਾਤ ਹੈ ਪੰਜਾਬ ਦੇ ਵਿੱਚ ਵੀ ਕੋਈ ਸੇਫ ਨਹੀਂ, ਨਾ ਔਰਤਾਂ ਨਾ ਆਮ ਲੋਕ। ਸੋ ਅਸੀਂ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅੱਜ ਵੂਮੈਨ ਡੇ ਦੇ ਉੱਤੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਇੱਕ ਮੁੱਖ ਮੰਤਰੀ ਜਿਹੜਾ ਵੱਲੋਂ ਬਿਆਨ ਦਿੱਤਾ ਗਿਆ ਵਿਧਾਨ ਸਭਾ 'ਚ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜਾ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤਾ, ਪਹਿਲੀ ਗੱਲ ਤਾਂ ਇਹ ਵੀ ਸਾਡੇ ਮੂੰਹ 'ਚ ਤਾਂ ਹਾਲੇ ਵੀ ਉਹਨਾਂ ਨੂੰ ਸਾਹ ਵੀ ਨਿਕਲ ਰਿਹਾ ਹੈਗਾ, ਪਰ ਉਹਨਾਂ ਨੇ ਜਿਹੜਾ ਮਰਿਆਦਾ ਨਹੀਂ ਰੱਖੀ ਹੈਗੀ ਮੁੱਖ ਮੰਤਰੀ ਦੇ ਅਹੁਦੇ ਦੀ। ਪਹਿਲਾਂ ਜਦੋਂ ਵਿਰੋਧੀ ਧਿਰ 'ਚ ਵੀ ਹੁੰਦੇ ਸੀਗੇ, ਸਾਨੂੰ ਤਾਂ ਉਦੋਂ ਹੀ ਦੇਖ ਲੈਣੇ ਚਾਹੀਦੇ ਸੀ ਵੀ ਇਹਨਾਂ ਦੇ ਲੱਛਣ ਕੀ ਹੈਗੇ ਆ। ਸਟੇਜ ਤੇ ਖੜ੍ਹ ਕੇ ਜਦੋਂ ਵੀ ਵਿਰੋਧੀ ਸੀ, ਸਰਕਾਰ ਦੇ ਵਿੱਚ ਪਾਰਟੀਆਂ ਸੀ, ਇਹ ਉਹਨਾਂ ਦੀਆਂ ਔਰਤਾਂ ਨੂੰ ਵੀ ਗਲਤ ਲਫ਼ਜ਼ਾਂ ਨਾਲ ਸੰਬੋਧਨ ਕਰਦੇ ਸੀਗੇ। ਤੇ ਆਪਾਂ ਲੋਕਾਂ ਤੋਂ ਉਦੋਂ ਹੀ ਗਲਤੀ ਹੋ ਗਈ ਕਿ ਅਸੀਂ ਇਹਨਾਂ ਨੂੰ ਪਛਾਣਿਆ ਨਹੀਂ। ਉਹੀ ਜਿਹੜੀਆਂ ਇਹਨਾਂ ਦੇ ਲੱਛਣ ਵਿਧਾਨ ਸਭਾ ਦੇ ਵਿੱਚ ਜਾ ਕੇ ਹੈਗੇ ਆ ਕਿ ਵਿਰੋਧੀ ਧਿਰ ਨੂੰ ਤੁਸੀਂ ਇੱਦਾਂ ਉੱਥੇ ਖੜ੍ਹ ਕੇ ਉਹਨਾਂ ਵੱਲ ਆਨੇ ਕੱਢ ਰਹੇ ਹੋ ਤੇ ਇਹ ਕਹਿ ਰਹੇ ਹੋ ਕਿ ਅਸੀਂ ਵਿਧਾਨ ਸਭਾ ਨੂੰ ਤਾਲਾ ਲਾਵਾਂਗੇ। ਤੇ ਸਭ ਤੋਂ ਘਟੀਆ ਗੱਲ ਜਿਹੜੀ ਉਹਨਾਂ ਨੇ ਉੱਥੇ ਕਹੀ ਹੈ ਕਿ ਅਸੀਂ ਜਿਹੜਾ ਵਿਰੋਧੀ ਧਿਰ ਦੀ ਕਹਿੰਦੇ ਜ਼ਬਾਨ ਤੇ ਵੀ ਤਾਲਾ ਲਾ ਦਿਓ, ਸਪੀਕਰ ਸਾਹਿਬ ਇਹਨਾਂ ਦੀ ਜ਼ਬਾਨ ਤੇ ਵੀ ਤਾਲਾ ਲਾ ਦਿਓ। ਦੇਖੋ ਵੀ ਇਹ ਡੈਮੋਕ੍ਰੇਸੀ ਹੈ, ਠੀਕ ਹੈ, ਡੈਮੋਕ੍ਰੇਸੀ ਦੇ ਵਿੱਚ ਤੁਸੀਂ ਵਿਰੋਧੀ ਧਿਰ ਦੀ ਜ਼ਬਾਨ ਤੇ ਤਾਲਾ ਕਿਵੇਂ ਲਾ ਸਕਦੇ ਹੋ? ਤੁਸੀਂ ਕਿਉਂ ਲੋਕਾਂ ਦੇ ਮੁੱਦੇ ਵਿਰੋਧੀ ਧਿਰ ਨਹੀਂ ਚੁੱਕੂ ਤਾਂ ਕੌਣ ਚੁੱਕੂਗੀ? ਸੋ ਇਹ ਬਹੁਤ ਉਹਨਾਂ ਦੇ ਸਿਰ ਨੂੰ ਨਾ ਜਿਵੇਂ ਬੰਦੇ ਦੇ ਨਸ਼ਾ ਚੜ੍ਹ ਜਾਂਦਾ, ਸੱਤਾ ਦਾ ਹੰਕਾਰ ਚੜ੍ਹਿਆ ਹੋਇਆ, ਨਸ਼ਾ ਤਾਂ ਵੈਸੇ ਵੀ ਉਹਨਾਂ ਦੇ ਰਗ ਰਗ ਦੇ ਵਿੱਚ ਹੈਗਾ, ਹੁਣ ਦੁੱਗਣਾ ਹੋ ਗਿਆ।
ਜੀ, ਜਿਹੜਾ ਸਾਡਾ ਅੱਜ ਧਰਨਾ ਲੱਗਾ ਹੈ, ਜੋ ਸਾਡੀ ਬੀਬੀ ਹਰਸਿਮਰਤ ਕੌਰ ਬਾਦਲ, ਬੀਬੀ ਹਰਗੋਬਿੰਦ ਜੀ ਦੀ ਅਗਵਾਈ ਦੇ ਹੇਠ ਹੁੰਮ ਹੁਮਾ ਕੇ ਸਾਰੀ ਪੰਜਾਬ ਦੇ ਵਿੱਚ ਜੋ ਕਿ ਅੱਜ ਧਰਨਾ ਜਿਹੜਾ ਸਾਡਾ ਅੱਜ ਦਿਹਾੜਾ ਦਿਵਸ ਹੈ ਇਸਤਰੀ ਅਕਾਲੀ ਦਲ ਦਾ, ਸਾਰੇ ਥਾਂ ਤੇ ਧਰਨਾ ਲੱਗਾ।
ਕੀ ਕਾਰਨ ਨੇ ਜਿਹੜਾ ਇੰਨੀ ਵੱਡੀ ਗਿਣਤੀ ਦੇ ਵਿੱਚ?
ਦੇਖੋ ਜੀ, ਮੰਗਾਂ ਨੇ ਸਾਡੀਆਂ, ਲੰਬੇ ਸਮੇਂ ਤੋਂ ਮੰਗਾਂ ਨੇ, ਬੀਬੀਆਂ ਨੇ ਵੀ ਮੰਗਾਂ ਰੱਖੀਆਂ ਨੇ। ਜਿਹੜਾ ਸਾਡਾ ਹਜ਼ਾਰ ਹਜ਼ਾਰ ਰੁਪਈਏ ਦਾ ਵਾਅਦਾ ਕੀਤਾ ਸੀ, ਉਹ ਨਹੀਂ ਪੂਰਾ ਕੀਤਾ ਗਿਆ। ਸਾਡੀਆਂ ਹੋਰ ਵੀ ਬਹੁਤ ਮੰਗਾਂ ਨੇਗੀਆਂ। ਮੰਗਾਂ ਨੂੰ ਤਾਂ ਲੈ ਕੇ ਮੰਗਾਂ ਇਹ ਪੂਰੀਆਂ ਕਰ ਹੀ ਨਹੀਂ ਸਕਦੇ ਲੰਬੇ ਸਮੇਂ ਤੋਂ, ਜੋ ਕਿ ਸਾਡੇ ਅੱਜ ਕਿਸਾਨ, ਮਜ਼ਦੂਰ ਸਾਰੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਆ ਆਪਣੀਆਂ ਮੰਗਾਂ ਲੈ ਕੇ, ਹੱਕ ਲੈ ਕੇ ਅੱਜ ਸੜਕਾਂ ਤੇ ਉਤਰੇ ਹੋਏ।
ਮੇਰਾ ਨਾਮ ਗੌਤਮ ਮਸੀਹ, ਵਾਰਡ ਨੰਬਰ 19 ਤੋਂ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਹਾਂ। ਬਾਈ ਜੀ, ਪੰਜਾਬ ਸਰਕਾਰ ਨੇ ਜੋ ਝੂਠ ਗੱਪ ਮਾਰੇ, ਹਜ਼ਾਰ ਹਜ਼ਾਰ ਰੁਪਈਆ ਦਾ ਝੂਠਾ ਲਾਰਾ ਲਾਇਆ, ਬਜ਼ੁਰਗਾਂ ਨੂੰ ਰਾਸ਼ਨ ਕਾਰਡ ਕੱਟਤੇ, ਗਰੀਬ ਰੋਂਦੇ ਫਿਰਦੇ ਆ, ਠੀਕ ਆ, ਵੋਟ ਕਾਰਡ ਬਣਨ ਨਹੀਂ ਦੇ। ਦੂਜਾ ਨੰਬਰ ਇਹ ਆ ਸਾਡਾ, ਕਿਸੇ ਦਾ ਵੀ ਇਸ ਟਾਈਮ ਰਾਸ਼ਨ ਕਾਰਡ ਜਿੰਨੇ ਕੱਟਤੇ, ਕਣਕ ਰਾਸ਼ਨ ਨਹੀਂ ਮਿਲ ਰਿਹਾ। ਗਰੀਬ ਲੋਕ ਤੜਫਦੇ ਫਿਰਦੇ ਆ ਆਪਣੇ ਏਰੀਆ ਦੇ ਵਿੱਚ, ਵਾਰਡ ਨੰਬਰ 19 ਬੰਗੀ ਨਗਰ। ਆਹ ਪ੍ਰੋਬਲਮ ਚੱਲ ਰਹੀ ਆ। ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾਤਾ। ਇਸ ਸਰਕਾਰ ਨੇ ਗਰੀਬਾਂ ਨੂੰ ਇੰਨਾ ਕੁ ਲੁੱਟ ਲਿਆ ਕਿ ਇਹ ਤੋਂ ਬਾਅਦ ਬਸਤੀਆਂ 'ਚ ਵੜਨ ਜੋਗੇ ਨਹੀਂ ਇਹਨਾਂ ਦੇ ਐਮਐਲਏ। ਇਹ ਗਰੀਬ ਲੋਕ ਸਾਰੇ ਤੜਫਦੇ ਫਿਰਦੇ ਆ ਇਸ ਟਾਈਮ, ਤੜਫਦੇ, ਇੰਨਾ ਬੁਰਾ ਹਾਲ ਆ। ਇਹ ਸਰਕਾਰ ਜਮਾ ਜ਼ੀਰੋ ਆ। ਇਹ ਲੋਕਾਂ ਦੇ ਸਿਰ ਤੇ ਸਰਕਾਰ ਬਣ ਗਈ। ਇਹ ਲੋਕ ਆਉਣ ਵਾਲਾ ਬੀਬਾ ਦਾ ਇਲੈਕਸ਼ਨ 'ਚ ਦਿਖਾ ਦੂ ਇਹਨਾਂ ਨੂੰ, ਚਮਤਕਾਰ ਦਿਖਾ ਦੇਣਗੇ। ਇਹਨਾਂ ਦੇ ਐਮਐਲਏ ਮਹੱਲਿਆਂ 'ਚ ਵੜਨ ਜੋਗੇ ਨਹੀਂ ਰਹਿ ਗਏ।
ਵਿਰੋਧ ਕਰੋਗੇ ਜਦੋਂ ਇਲੈਕਸ਼ਨ?
ਬਿਲਕੁਲ ਵਿਰੋਧ ਹੋਊਗਾ। ਆਹ ਮੇਰੇ ਏਰੀਆ ਦੇ ਲੋਕ ਖੜੇ ਆ, ਇਹਨਾਂ ਨੂੰ ਪੁੱਛ ਕੇ ਦੇਖੋ, ਚੋਰੀਆਂ, ਨਸ਼ਾ, ਡਾਕੂ, ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਜਾਂ ਦਿਨ ਦਿਹਾੜੇ ਜੀ ਮਾਰ ਕੁੱਟ ਹੋ ਰਿਹਾ, ਗੋਲੀਆਂ ਚੱਲ ਰਹੀਆਂ। ਦੱਸੋ, ਦਿਨ ਦਿਹਾੜੇ ਇਹ ਮਾਵਾਂ ਤੜਫਦੀਆਂ ਫਿਰਦੀਆਂ ਆਪਦੇ ਬੱਚਿਆਂ ਲਈ।